ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਿੱਟੇ ਘੋੜੇ ਉੱਤੇ ਸਵਾਰ ਹੋ ਕੇ ਬਾਗ ਵਿੱਚ ਜਾ ਰਹੇ ਸਨ। ਉਹਨਾਂ ਦੇ ਹੱਥ ਵਿੱਚ ਬਾਜ ਸੀ। ਉਹਨਾਂ ਦੇ ਪਿੱਛੇ ਪਿੱਛੇ ਸਿੱਖ ਬਹੀਰਾ ਕੱਤੇ ਜਾ ਰਹੇ ਸਨ। ਇੱਕ ਗੁਰੂ ਦਾ ਸਿੱਖ ਭਾਈ ਹਰਪਾਲ ਜੀ ਵੀ ਗੁਰੂ ਜੀ ਦੇ ਨਾਲ ਨਾਲ ਜਾ ਰਹੇ ਸਨ। ਥੋੜਾ ਅੱਗੇ ਜਾ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਨਿਰਾਲਾ ਕੌਤਕ ਹੋਇਆ। ਉਹ ਕੌਤਕ ਗੁਰੂ ਜੀ ਨੇ ਆਪ ਹੀ ਰਚਿਆ ਸੀ। ਉਹ ਕੌਤਕ ਇਹ ਸੀ ਕਿ ਬਾਜ਼ਾਰ ਦੀ ਇੱਕ ਹੱਟੀ ਉੱਤੇ ਇੱਕ ਆਦਮੀ ਇੱਕ ਤੋਤੇ ਨੂੰ ਲੈ ਕੇ ਖੜਾ ਸੀ। ਤੋਤਾ ਪਿੰਜਰੇ ਦੇ ਵਿੱਚ ਬੰਦ ਸੀ। ਪਿੰਜਰੇ ਵਿੱਚ ਬੰਦ ਤੋਤਾ ਆਪਣੀ ਜ਼ਬਾਨ ਦੇ ਨਾਲ ਬਹੁਤ ਗੱਲਾਂ ਕਰਦਾ ਤੇ ਰਾਮ ਨਾਮ ਦਾ ਸਿਮਰਨ ਕਰਦਾ ਸੀ, ਜਿਵੇਂ ਕਿ ਉਸਦੇ ਮਾਲਕ ਨੇ ਉਸਨੂੰ ਇਹ ਸਭ ਕੁਝ ਸਿਖਾਇਆ ਹੋਇਆ ਸੀ। ਬਾਜ਼ਾਰ ਦੇ ਲੋਕ ਉਸ ਤੋਤੇ ਦੀਆਂ ਗੱਲਾਂ ਸੁਣ-ਸੁਣ ਕੇ ਬਹੁਤ ਖੁਸ਼ ਹੋ ਰਹੇ ਸਨ। ਉਹਨਾਂ ਦੇ ਨੇੜੇ ਜਾ ਕੇ ਗੁਰੂ ਜੀ ਦਾ ਘੋੜਾ ਉੱਥੇ ਹੀ ਰੁਕ ਗਿਆ। ਗੁਰੂ ਜੀ ਦੀ ਨਜ਼ਰ ਉਸ ਤੋਤੇ ਉੱਤੇ ਪਈ। ਗੁਰੂ ਜੀ ਨੂੰ ਦੇਖ ਕੇ ਉਹ ਤੋਤਾ ਬੋਲਿਆ, ਗੁਰੂ ਜੀ ਰਾਮ ਰਾਮ। ਤੋਤੇ ਦੀ ਜ਼ਬਾਨ ਵਿੱਚੋਂ ਰਾਮ ਸ਼ਬਦ ਸੁਣ ਕੇ ਗੁਰੂ ਜੀ ਮੁਸਕਰਾ ਪਏ ਅਤੇ ਸਹਿਜ ਸੁਭਾਅ ਬਚਨ ਕੀਤਾ, ਤੋਤੇ ਨੂੰ ਚੰਗਾ ਸਬਕ ਸਿਖਾਇਆ ਹੈ। ਗੁਰੂ ਜੀ ਦੇ ਸਿੱਖ ਜਿਹੜੇ ਨਾਲ ਸਨ, ਉਹਨਾਂ ਨੇ ਇਹ ਸ਼ਬਦ ਸੁਣਿਆ ਤੇ ਉਹਨਾਂ ਸਿੱਖਾਂ ਵਿੱਚੋਂ ਦੋ ਸਿੱਖਾਂ ਨੇ ਇਹ ਪ੍ਰਤੀਤ ਕੀਤਾ ਕਿ ਗੁਰੂ ਜੀ ਇਸ ਤੋਤੇ ਨੂੰ ਖਰੀਦਣਾ ਚਾਹੁੰਦੇ ਹਨ, ਤੇ ਇੱਕ ਸਿੱਖ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਇਹ ਤੋਤਾ ਤੁਹਾਡੇ ਲਈ ਖਰੀਦਿਆ ਜਾਵੇ। ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਕੋਈ ਐਨੀ ਲੋੜ ਤਾਂ ਨਹੀਂ ਜਾਪਦੀ, ਮਾਸੂਮ ਪੰਛੀ ਨੂੰ ਪਿੰਜਰੇ ਵਿੱਚ ਕੈਦ ਰੱਖਣਾ ਠੀਕ ਨਹੀਂ, ਪਰ ਜੇ ਮਿਲ ਵੀ ਜਾਵੇ ਤਾਂ ਹਰਜ ਵੀ ਕੋਈ ਨਹੀਂ। ਇਹ ਗੱਲ ਆਖ ਕੇ ਗੁਰੂ ਜੀ ਅੱਗੇ ਵੱਲ ਵਧ ਪਏ। ਉਹਨਾਂ ਦੇ ਪਿੱਛੇ ਪਿੱਛੇ ਸਿੱਖ ਸੰਗਤ ਵੀ ਤੁਰ ਪਈ, ਪਰ ਸੰਗਤ ਵਿੱਚੋਂ ਕਿਸੇ ਨੇ ਵੀ ਹੌਸਲਾ ਨਾ ਕੀਤਾ ਕਿ ਤੋਤੇ ਦਾ ਮੁੱਲ ਪੁੱਛਿਆ ਜਾਵੇ।
ਪਰ ਇੱਕ ਸਿੱਖ ਜਿਸ ਦਾ ਨਾਮ ਭਾਈ ਹਰਪਾਲ ਸੀ, ਉਹ ਅੱਗੇ ਨਾ ਤੁਰਿਆ। ਉਸਨੇ ਆਪਣੇ ਮਨ ਵਿੱਚ ਸੋਚਿਆ ਕਿ ਗੁਰੂ ਜੀ ਤੋਤੇ ਨੂੰ ਪਸੰਦ ਕਰਦੇ ਹਨ, ਕਿ ਜੇ ਮੈਂ ਇਹ ਤੋਤਾ ਗੁਰੂ ਜੀ ਨੂੰ ਕਿਸੇ ਵੀ ਕੀਮਤ ਉੱਤੇ ਖਰੀਦ ਕੇ ਭੇਟ ਕਰ ਦੇਵਾਂ ਤਾਂ ਗੁਰੂ ਜੀ ਮੇਰੇ ਤੋਂ ਬਹੁਤ ਪ੍ਰਸੰਨ ਹੋਣਗੇ ਤੇ ਉਸੇ ਖੁਸ਼ੀ ਵਿੱਚ ਮੇਰਾ ਵੀ ਕਲਿਆਣ ਹੋ ਜਾਵੇਗਾ। ਇਹ ਤੋਤਾ ਤਾਂ ਗੁਰੂ ਦੇ ਵਾਸਤੇ ਇੱਕ ਮਾਮੂਲੀ ਚੀਜ਼ ਹੈ, ਮੈਂ ਤਾਂ ਗੁਰੂ ਜੀ ਦੇ ਉੱਤੋਂ ਆਪਣੀ ਜਾਨ ਵੀ ਵਾਰ ਦੇਵਾਂ। ਇਹ ਸਭ ਗੱਲਾਂ ਸੋਚਦਾ ਹੋਇਆ ਭਾਈ ਹਰਪਾਲ ਜੀ ਤੋਤੇ ਵਾਲੇ ਦੇ ਕੋਲ ਚਲਾ ਗਿਆ ਕਿ ਭਾਈ ਜੀ, ਇਹ ਤੋਤਾ ਤੂੰ ਵੇਚ ਸਕਦਾ ਹੈ? ਤੋਤੇ ਵਾਲੇ ਨੇ ਕਿਹਾ ਕਿ ਹਾਂ ਜੀ, ਵੇਚ ਸਕਦਾ ਹਾਂ, ਜੇ ਕੋਈ ਇਸ ਦਾ ਚੰਗਾ ਮੁੱਲ ਦੇਵੇ ਤਾਂ। ਤੇ ਨਾਲ ਹੀ ਉਹ ਤੋਤੇ ਵਾਲਾ ਗੁਰੂ ਦੇ ਸਿੱਖ ਵੱਲ ਬੜੇ ਹੀ ਧਿਆਨ ਨਾਲ ਦੇਖ ਰਿਹਾ ਸੀ ਤੇ ਉਸਨੇ ਇਹ ਵੀ ਸੁਣਿਆ ਹੋਇਆ ਸੀ ਕਿ ਜੇਕਰ ਕੋਈ ਗੁਰੂ ਦੇ ਵਾਸਤੇ ਕੋਈ ਵੀ ਚੀਜ਼ ਖਰੀਦਦਾ ਹੈ ਤਾਂ ਉਸਦੇ ਸਿੱਖ ਬਹੁਤ ਭਾਰੀ ਕੀਮਤ ਦੇ ਦਿੰਦੇ ਹਨ। ਤੋਤੇ ਵਾਲਾ ਭਾਈ ਹਰਪਾਲ ਜੀ ਨੂੰ ਆਖੀ ਗਿਆ ਕਿ ਵੇਚਣਾ ਤਾਂ ਹੈ, ਪਰ ਜੇਕਰ ਇਸ ਦਾ ਕੋਈ ਮੁੱਲ ਵਧੀਆ ਦੇਵੇ ਤਾਂ। ਐਵੇਂ ਹੀ ਸੁੱਟਣ ਵਾਲਾ ਪੰਛੀ ਨਹੀਂ ਹੈ ਇਹ। ਤੁਸੀਂ ਦੱਸੋ ਇਸ ਦੀ ਕੀ ਕੀਮਤ ਦੇਵੋਗੇ? ਭਾਈ ਹਰਪਾਲ ਜੀ ਨੇ ਕਿਹਾ ਕਿ ਮੈਂ ਇਹ ਤੋਤਾ ਆਪਣੇ ਸਤਿਗੁਰ ਦੇ ਵਾਸਤੇ ਖਰੀਦਣਾ ਚਾਹੁੰਦਾ ਹਾਂ। ਇਹ ਤੋਤਾ ਗੁਰੂ ਜੀ ਨੂੰ ਪਿਆਰਾ ਲੱਗਾ ਹੈ। ਤੂੰ ਦੱਸ ਇਸ ਦੀ ਕੀ ਕੀਮਤ ਦੇਵਾਂ? ਤੂੰ ਜੋ ਵੀ ਕੀਮਤ ਚਾਹੇ, ਮੈਂ ਤੈਨੂੰ ਉਹੀ ਕੀਮਤ ਦੇ ਸਕਦਾ ਹਾਂ। ਬਸ ਇਹ ਤੋਤਾ ਮੈਨੂੰ ਜ਼ਰੂਰ ਚਾਹੀਦਾ ਹੈ। ਉਹ ਤੋਤੇ ਵਾਲਾ ਬਹੁਤ ਹੀ ਚਲਾਕ ਵਿਅਕਤੀ ਸੀ। ਉਹ ਕਦੇ ਵੀ ਬੁਰਾਈ ਕਰਨ ਤੋਂ ਡਰਦਾ ਨਹੀਂ ਸੀ। ਉਸਨੇ ਆਪਣੇ ਮਨ ਵਿੱਚ ਸੋਚਿਆ ਕਿ ਇਸ ਦੇ ਅੱਗੇ ਵੱਡੀ ਤੋਂ ਵੱਡੀ ਕੀਮਤ ਰੱਖੇ। ਪਹਿਲਾਂ ਤਾਂ ਉਹ ਪੈਸਿਆਂ ਬਾਰੇ ਸੋਚਦਾ ਰਿਹਾ। ਪੈਸੇ ਤੇ ਸੋਨੇ ਚਾਂਦੀ ਨੂੰ ਬਹੁਤਾ ਚੰਗਾ ਨਾ ਜਾਣ ਕੇ ਉਸਨੇ ਕੁਝ ਹੋਰ ਹੀ ਸੋਚਿਆ। ਬਹੁਤ ਟਾਈਮ ਸੋਚ ਕੇ ਉਸਨੇ ਭਾਈ ਹਰਪਾਲ ਨੂੰ ਕਿਹਾ, ਵੇਖ ਭਾਈ, ਮੇਰੀ ਗੱਲ ਨੂੰ ਮਖੌਲ ਨਾ ਸਮਝੀਂ।
ਇਹ ਤੋਤਾ ਮੈਨੂੰ ਬਹੁਤ ਪਿਆਰਾ ਹੈ। ਮੈਂ ਇਸ ਨੂੰ ਤੈਨੂੰ ਤਾਂ ਹੀ ਦੇ ਸਕਦਾ ਹਾਂ ਜੇ ਇਸ ਦੇ ਨਾਲੋਂ ਮੈਨੂੰ ਕੋਈ ਚੰਗੀ ਵਸਤੂ ਮਿਲ ਜਾਵੇ। ਇਹ ਰਾਤ ਦੇ ਸਮੇਂ ਮੈਨੂੰ ਬਚਨ ਸੁਣਾਉਂਦਾ ਹੈ ਤੇ ਮੇਰਾ ਦਿਲ ਵੀ ਬਹਿਲਾਉਂਦਾ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਆਪਣੀ ਭੈਣ, ਜੋ ਕਿ ਅਜੇ ਕੁਆਰੀ ਹੈ, ਇਸ ਤੋਤੇ ਦੇ ਬਦਲੇ ਕੀਮਤ ਸਮਝ ਕੇ ਮੈਨੂੰ ਦੇ ਦੇਵੀਂ, ਤਾਂ ਇਹ ਤੋਤਾ ਮੈਂ ਤੈਨੂੰ ਦੇ ਸਕਦਾ ਹਾਂ। ਤੋਤੇ ਵਾਲੇ ਪਾਪੀ ਵਿਅਕਤੀ ਨੇ ਇਹ ਘਟੀਆ ਸ਼ਬਦ ਆਪਣੇ ਮੂੰਹੋਂ ਭਾਈ ਹਰਪਾਲ ਸਿੰਘ ਨੂੰ ਆਖੇ। ਇਹਨਾਂ ਸ਼ਬਦਾਂ ਨੂੰ ਸੁਣ ਕੇ ਕੋਈ ਵੀ ਕ੍ਰੋਧ ਵਿੱਚ ਆ ਜਾਵੇ, ਪਰ ਗੁਰੂ ਦਾ ਸਿਦਕੀ ਸਿੱਖ ਇਹਨਾਂ ਸ਼ਬਦਾਂ ਤੋਂ ਨਾ ਘਬਰਾਇਆ ਤੇ ਨਾ ਹੀ ਉਸਨੇ ਤੋਤੇ ਵਾਲੇ ਦੀ ਗੱਲ ਦਾ ਗੁੱਸਾ ਕੀਤਾ। ਉਹ ਤੋਤੇ ਵਾਲੇ ਨੂੰ ਹੱਥ ਜੋੜ ਕੇ ਕਹਿਣ ਲੱਗਾ, ਭਾਈ ਜੀ, ਹੁਣ ਤੁਸੀਂ ਇਸੇ ਬਚਨ ਉੱਤੇ ਕਾਇਮ ਰਹਿਓ। ਮੈਂ ਹੁਣੇ ਹੀ ਘਰ ਜਾਂਦਾ ਹਾਂ ਤੇ ਆਪਣੀ ਭੈਣ ਨੂੰ ਨਾਲ ਲੈ ਕੇ ਆਉਂਦਾ ਹਾਂ। ਮੈਂ ਬਹੁਤ ਭਾਗਾਂ ਵਾਲਾ ਹਾਂ ਤੇ ਨਾਲੇ ਮੈਨੂੰ ਇਹ ਸੌਦਾ ਮਹਿੰਗਾ ਨਹੀਂ ਪਵੇਗਾ। ਮੇਰੇ ਸਤਿਗੁਰੂ ਇਸ ਤੋਤੇ ਨੂੰ ਦੇਖ ਕੇ ਬਹੁਤ ਖੁਸ਼ ਹੋਣਗੇ। ਭਾਈ ਹਰਪਾਲ ਆਪਣੇ ਘਰ ਵੱਲ ਤੁਰ ਪਿਆ। ਤੋਤੇ ਵਾਲਾ ਹੱਸਣ ਲੱਗ ਪਿਆ। ਉਹ ਨਹੀਂ ਜਾਣਦਾ ਸੀ ਕਿ ਉਹ ਕਿੱਡਾ ਵੱਡਾ ਪਾਪ ਕਰ ਰਿਹਾ ਹੈ। ਉਸਦਾ ਇਹ ਹਾਸਾ ਕਿਸੇ ਕੰਮ ਦਾ ਨਹੀਂ। ਉਹ ਹੱਸਦਾ ਹੋਇਆ ਸਿੱਖ ਨੂੰ ਬੇਸਮਝ ਅਤੇ ਮੂਰਖ ਸਮਝ ਰਿਹਾ ਸੀ। ਪਰ ਭਾਈ ਹਰਪਾਲ ਗੁਰੂ ਦੇ ਬਹੁਤ ਪ੍ਰੇਮੀ ਸੀ। ਉਸਨੂੰ ਸਭ ਚੀਜ਼ਾਂ ਨਾਲੋਂ ਬਸ ਗੁਰੂ ਦੀ ਰਹਿਮਤ ਹੀ ਪਿਆਰੀ ਸੀ। ਭਾਈ ਹਰਪਾਲ ਆਪਣੇ ਘਰ ਪਹੁੰਚ ਗਿਆ ਤੇ ਉਹ ਖੁਸ਼ੀ ਵਿੱਚ ਨੱਚ ਰਿਹਾ ਸੀ। ਘਰ ਜਾ ਕੇ ਉਸਨੇ ਆਪਣੀ ਮਾਤਾ, ਭੈਣ ਅਤੇ ਪਤਨੀ ਨੂੰ ਸਾਰੀ ਗੱਲ ਦੱਸ ਦਿੱਤੀ। ਸਾਰੀ ਗੱਲ ਦੱਸਣ ਤੋਂ ਬਾਅਦ ਕਹਿਣ ਲੱਗਾ ਕਿ ਮੈਂ ਆਪਣੀ ਪਿਆਰੀ ਭੈਣ ਨੂੰ ਕਿਸੇ ਨਾ ਕਿਸੇ ਦੇ ਲੜ ਤਾਂ ਲਾਉਣਾ ਹੀ ਹੈ, ਤੇ ਜੇ ਇਸੇ ਆਦਮੀ ਦੇ ਹਵਾਲੇ ਕਰ ਦਈਏ ਤਾਂ ਤਾਂ ਗੁਰੂ ਜੀ ਦੇ ਵਾਸਤੇ ਤੋਤਾ ਖਰੀਦ ਸਕਦੇ ਹਾਂ। ਸ਼ਾਇਦ ਮੇਰੇ ਸਤਿਗੁਰ ਨੇ ਮੇਰਾ ਇਮਤਿਹਾਨ ਲੈਣ ਦੇ ਵਾਸਤੇ ਤੋਤੇ ਵਾਲੇ ਦੇ ਮੂੰਹੋਂ ਇਹ ਗੱਲ ਅਖਵਾਈ ਹੈ। ਮੈਂ ਇਹ ਸੌਦਾ ਜ਼ਰੂਰ ਕਰਾਂਗਾ। ਭੈਣ ਨੂੰ ਮੇਰੇ ਨਾਲ ਖੁਸ਼ੀ-ਖੁਸ਼ੀ ਤੋਰ ਦੇਵੋ। ਇਹ ਗੱਲ ਸੁਣ ਕੇ ਭਾਈ ਹਰਪਾਲ ਦੀ ਮਾਤਾ ਨੇ ਆਪਣੀ ਕੁੜੀ ਨੂੰ ਤਿਆਰ ਕੀਤਾ।
ਤੇ ਆਪਣੀ ਧੀ ਨੂੰ ਪਿਆਰ ਦੇ ਕੇ ਕਹਿਣ ਲੱਗੀ ਕਿ ਜਾ ਬੇਟੀ, ਤੂੰ ਘਬਰਾਈਂ ਨਾ। ਜਿਵੇਂ ਲੇਖ ਉਸ ਵਿਧਾਤਾ ਨੇ ਲਿਖ ਦਿੱਤਾ ਹੈ, ਉਸ ਨੂੰ ਖਿੜੇ ਮੱਥੇ ਸਵੀਕਾਰ ਕਰੀਂ। ਤਨ, ਮਨ ਅਤੇ ਧਨ ਸਭ ਉਸ ਗੁਰੂ ਜੀ ਦਾ ਹੈ। ਮੈਂ ਉਹਨਾਂ ਨੂੰ ਨਾ ਨਹੀਂ ਕਰ ਸਕਦੀ। ਭਾਈ ਹਰਪਾਲ ਆਪਣੀ ਭੈਣ ਨੂੰ ਨਾਲ ਲੈ ਕੇ ਤੋਤੇ ਵਾਲੇ ਦੇ ਕੋਲ ਪਹੁੰਚ ਗਿਆ। ਭਾਈ ਹਰਪਾਲ ਦੀ ਭੈਣ ਬਹੁਤ ਹੀ ਸੁੰਦਰ ਸੀ। ਉਸ ਦੀ ਉਮਰ ਹਜੇ ਸੋਲਾਂ ਸਾਲਾਂ ਦੀ ਸੀ। ਉਸ ਸੁੰਦਰ ਕੰਨਿਆ ਨੂੰ ਦੇਖ ਕੇ ਮੂਰਖ ਤੋਤੇ ਵਾਲੇ ਦਾ ਮਨ ਨਾ ਭਰਿਆ। ਉਹ ਹਜੇ ਵੀ ਖੁਸ਼ ਨਾ ਹੋਇਆ। ਉਸਨੇ ਹੱਸਦੇ ਹੋਏ ਭਾਈ ਹਰਪਾਲ ਨੂੰ ਆਖਿਆ, ਮੈਂ ਜ਼ਬਾਨ ਤਾਂ ਜ਼ਰੂਰ ਦਿੱਤੀ ਸੀ, ਪਰ ਤੇਰੇ ਜਾਣ ਪਿੱਛੋਂ ਮੈਨੂੰ ਮੇਰੀ ਭੁੱਲ ਦਾ ਗਿਆਨ ਹੋਇਆ। ਮੈਂ ਤੋਤੇ ਦਾ ਜੋ ਮੁੱਲ ਤੇਰੇ ਕੋਲੋਂ ਮੰਗਿਆ ਹੈ, ਉਹ ਬਹੁਤ ਥੋੜ੍ਹਾ ਹੈ। ਤੂੰ ਆਪਣੀ ਇਸ ਭੈਣ ਨੂੰ ਵਾਪਸ ਲੈ ਜਾ। ਮੈਂ ਤੈਨੂੰ ਆਪਣਾ ਤੋਤਾ ਨਹੀਂ ਦੇ ਸਕਦਾ। ਤੇਰੀ ਇਹ ਭੈਣ ਤੋਤੇ ਦੇ ਮੁੱਲ ਦੀ ਨਹੀਂ। ਤੋਤੇ ਵਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਹਰਪਾਲ ਜੀ ਬਹੁਤ ਉਦਾਸ ਹੋ ਗਏ। ਉਹ ਤੋਤੇ ਵਾਲੇ ਨੂੰ ਹੱਥ ਜੋੜ ਕੇ ਕਹਿਣ ਲੱਗਾ ਕਿ ਭਾਈ ਜੀ, ਤੁਸੀਂ ਜੋ ਮੁੱਲ ਮੰਗਿਆ ਸੀ, ਮੈਂ ਉਹ ਮੁੱਲ ਹਾਜ਼ਰ ਕੀਤਾ। ਜੇ ਤੁਹਾਡਾ ਮਨ ਅਜੇ ਵੀ ਨਹੀਂ ਮੰਨਿਆ ਤਾਂ ਤੁਸੀਂ ਹੋਰ ਦੱਸੋ, ਤੂੰ ਹੋਰ ਕਿਹੜੀ ਚੀਜ਼ ਲੈਣੀ ਚਾਹੁੰਦਾ ਹੈ? ਪਰ ਇਹ ਤੋਤਾ ਮੈਨੂੰ ਜ਼ਰੂਰ ਦੇ ਦੇ। ਤੋਤੇ ਵਾਲਾ ਫਿਰ ਤੋਂ ਬੋਲਿਆ ਕਿ ਠੀਕ ਹੈ, ਜੇ ਤੂੰ ਤੋਤਾ ਲੈਣਾ ਚਾਹੁੰਦਾ ਹੈ ਤਾਂ ਆਪਣੀ ਭੈਣ ਨੂੰ ਇੱਥੇ ਹੀ ਬੈਠੀ ਰਹਿਣ ਦੇ ਤੇ ਤੂੰ ਆਪਣੇ ਘਰ ਵਾਪਸ ਜਾ ਤੇ ਆਪਣੀ ਬੇਟੀ ਨੂੰ ਵੀ ਲੈ ਆ। ਤੇਰੀ ਬੇਟੀ ਅਤੇ ਭੈਣ ਦੇ ਬਦਲੇ ਵਿੱਚ ਤੈਨੂੰ ਮੈਂ ਇਹ ਤੋਤਾ ਜ਼ਰੂਰ ਦੇ ਦੇਵਾਂਗਾ। ਫਿਰ ਇਸ ਤੋਤੇ ਦਾ ਮੁੱਲ ਪੂਰਾ ਹੋ ਜਾਵੇਗਾ। ਇਹ ਕੌੜੇ ਅਤੇ ਨਰਾਦਰੀ ਦੇ ਵਚਨਾਂ ਨੂੰ ਸੁਣ ਕੇ ਭਾਈ ਹਰਪਾਲ ਜੀ ਬਿਲਕੁਲ ਨਾ ਡੋਲੇ। ਉਹ ਆਪਣੇ ਸਿਦਕ ਉੱਤੇ ਕਾਇਮ ਰਹੇ ਤੇ ਉਸਨੇ ਤੋਤੇ ਵਾਲੇ ਦੀ ਇਹ ਸ਼ਰਤ ਵੀ ਮਨਜ਼ੂਰ ਕਰ ਲਈ। ਉਹ ਆਪਣੀ ਭੈਣ ਨੂੰ ਤੋਤੇ ਵਾਲੇ ਦੇ ਕੋਲ ਛੱਡ ਕੇ ਫਿਰ ਤੋਂ ਆਪਣੇ ਘਰ ਨੂੰ ਵਾਪਸ ਆ ਗਿਆ।
ਘਰ ਪਹੁੰਚ ਕੇ ਆਪਣੀ ਪਤਨੀ ਅਤੇ ਮਾਤਾ ਨੂੰ ਆਖਿਆ ਕਿ ਤੋਤੇ ਵਾਲਾ ਤੋਤੇ ਦੇ ਬਦਲੇ ਬੇਟੀ ਵੀ ਮੰਗਦਾ ਹੈ। ਤੁਸੀਂ ਮੇਰੀ ਬੇਟੀ ਨੂੰ ਮੇਰੇ ਨਾਲ ਤੋਰੋ, ਮੈਂ ਉਸ ਤੋਤੇ ਨੂੰ ਜ਼ਰੂਰ ਖਰੀਦਣਾ ਹੈ ਤੇ ਗੁਰੂ ਜੀ ਨੂੰ ਉਸ ਤੋਤੇ ਦੀ ਭੇਟ ਦੇਣੀ ਹੈ। ਭਾਈ ਹਰਪਾਲ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਹਰਪਾਲ ਦੀ ਮਾਤਾ ਨੇ ਉੱਤਰ ਦਿੱਤਾ, ਪੁੱਤਰ, ਖੁਸ਼ੀ ਦੇ ਨਾਲ ਆਪਣੀ ਧੀ ਨੂੰ ਵੀ ਨਾਲ ਲੈ ਜਾ, ਕੋਈ ਡਰ ਨਹੀਂ, ਸਭ ਕੁਝ ਉਸ ਗੁਰੂ ਦਾ ਹੀ ਹੈ। ਜਿਵੇਂ ਗੁਰੂ ਦੀ ਇੱਛਾ ਹੋਵੇਗੀ ਉਵੇਂ ਹੋ ਕੇ ਹੀ ਰਹੇਗਾ, ਚਿੰਤਾ ਕਰਨ ਦੀ ਲੋੜ ਨਹੀਂ, ਜਾਓ ਤੁਸੀਂ ਲੈ ਜਾਓ। ਨੂੰਹ ਸੱਸ ਨੇ ਹਰਪਾਲ ਦੀ ਧੀ ਨੂੰ ਵੀ ਤਿਆਰ ਕਰ ਦਿੱਤਾ ਤੇ ਪਿਆਰ ਦੇ ਕੇ ਭਾਈ ਹਰਪਾਲ ਦੇ ਨਾਲ ਤੋਰ ਦਿੱਤਾ। ਭਾਈ ਹਰਪਾਲ ਆਪਣੀ ਬੇਟੀ ਨੂੰ ਨਾਲ ਲੈ ਕੇ ਤੋਤੇ ਵਾਲੇ ਦੇ ਕੋਲ ਆ ਗਿਆ। ਤੋਤੇ ਵਾਲੇ ਨੇ ਭਾਈ ਹਰਪਾਲ ਦੀ ਭੈਣ ਅਤੇ ਬੇਟੀ ਨੂੰ ਹਾਸਲ ਕਰਕੇ ਤੋਤੇ ਵਾਲਾ ਪਿੰਜਰਾ ਭਾਈ ਹਰਪਾਲ ਦੇ ਹੱਥ ਵਿੱਚ ਫੜਾ ਦਿੱਤਾ। ਭਾਈ ਹਰਪਾਲ ਜੀ ਪਿੰਜਰੇ ਨੂੰ ਲੈ ਕੇ ਜਿੱਧਰ ਸਤਿਗੁਰ ਜੀ ਗਏ ਸਨ, ਉਧਰ ਵੱਲ ਨੂੰ ਤੁਰ ਪਏ। ਦੋਨਾਂ ਕੁੜੀਆਂ ਨੂੰ ਅੱਗੇ ਤੋਰ ਕੇ ਮੂਰਖ ਤੋਤੇ ਵਾਲਾ ਆਪਣੇ ਘਰ ਵੱਲ ਨੂੰ ਤੁਰ ਪਿਆ। ਉਸ ਵੇਲੇ ਅਚਾਨਕ ਹੀ ਧਰਤੀ ਹਿੱਲਣ ਲੱਗ ਪਈ ਤੇ ਅਸਮਾਨ ਗਰਜਣ ਲੱਗ ਪਿਆ। ਧਰਤੀ ਅਤੇ ਅਸਮਾਨ ਮੂਰਖ ਤੋਤੇ ਵਾਲੇ ਦੀ ਗੱਲ ਉੱਤੇ ਕ੍ਰੋਧਵਾਨ ਸਨ। ਉਹ ਮੂਰਖ ਹੁਣ ਆਪਣੇ ਘਰ ਪਹੁੰਚ ਗਿਆ ਤਾਂ ਉਸ ਦੀ ਘਰਵਾਲੀ ਨੇ ਓਪਰੀਆਂ ਕੁੜੀਆਂ ਨੂੰ ਦੇਖ ਕੇ ਬਹੁਤ ਹੈਰਾਨ ਹੋ ਗਈ। ਉਸਨੇ ਛੇਤੀ ਦੇ ਨਾਲ ਤੋਤੇ ਵਾਲੇ ਨੂੰ ਪੁੱਛਿਆ ਕਿ ਇਹ ਕੌਣ ਹਨ, ਤੂੰ ਇਹਨਾਂ ਨੂੰ ਕਿਉਂ ਘਰ ਲੈ ਕੇ ਆਇਆ ਹੈ? ਤੋਤੇ ਵਾਲੇ ਨੇ ਹੱਸਦੇ ਹੋਏ ਅੱਗੋਂ ਉੱਤਰ ਦਿੱਤਾ, ਹੈਰਾਨ ਨਾ ਹੋ, ਇਹਨਾਂ ਦੋਵਾਂ ਨੂੰ ਮੈਂ ਤੋਤੇ ਦੇ ਬਦਲੇ ਲੈ ਕੇ ਆਇਆ ਹਾਂ, ਇਹ ਹੁਣ ਮੇਰੀਆਂ ਹਨ। ਤੇ ਉਸਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸ ਦਿੱਤੀ। ਪੂਰੀ ਗੱਲ ਜਾਣ ਕੇ ਉਸਦੀ ਪਤਨੀ ਹੈਰਾਨ ਹੋ ਗਈ। ਉਹ ਕ੍ਰੋਧ ਦੇ ਨਾਲ ਆਪਣੇ ਮੂਰਖ ਪਤੀ ਨੂੰ ਕਹਿਣ ਲੱਗੀ, ਕਿਉਂ ਆਪਣੀ ਕੁਲ ਦਾ ਨਾਸ ਕਰਨ ਲੱਗਾ ਹੈ? ਤੂੰ ਬਹੁਤ ਵੱਡਾ ਪਾਪੀ ਹੈ। ਭਾਈ ਹਰਪਾਲ ਇੱਕ ਧਰਮੀ ਸਿੱਖ ਸੀ, ਤੈਨੂੰ ਉਸ ਦੀ ਆਤਮਾ ਭਾਵੇਂ ਸਰਾਪ ਨਾ ਦੇਵੇ, ਪਰ ਇਸ ਅਨਰਥ ਨੂੰ ਭਗਵਾਨ ਤਾਂ ਜ਼ਰੂਰ ਦੇਖਦਾ ਹੈ, ਉਹ ਤੈਨੂੰ ਸਜ਼ਾ ਦੇਵੇਗਾ। ਤੂੰ ਨਰਕਾਂ ਦਾ ਭਾਗੀ ਨਾ ਬਣ।
ਇਸ ਕਰਮ ਦੇ ਬਦਲੇ ਤੈਨੂੰ ਨਰਕ 'ਚ ਵੀ ਜਗ੍ਹਾ ਨਹੀਂ ਮਿਲਣੀ। ਇਹ ਭਾਈ ਹਰਪਾਲ ਦੀ ਭੈਣ ਅਤੇ ਬੇਟੀ ਹੈ। ਇਹਨਾਂ ਦੋਹਾਂ ਵੱਲ ਮਾੜੀ ਨਿਗਾਹ ਦੇ ਨਾਲ ਨਾ ਤੱਕੀਂ, ਦਿਲ ਵਿੱਚ ਕਦੇ ਮਾੜੇ ਖਿਆਲ ਨਾ ਲਿਆਵੀਂ। ਤੂੰ ਉਸ ਵਾਹਿਗੁਰੂ ਦੇ ਕੋਲੋਂ ਡਰ। ਜੇ ਤੇਰੇ ਤੇ ਉਹ ਅਕਾਲ ਪੁਰਖ ਕ੍ਰੋਧਵਾਨ ਹੋ ਗਿਆ ਤਾਂ ਤੇਰਾ ਕੁਲ ਨਸ਼ਟ ਕਰ ਦੇਣਗੇ। ਚੱਲ ਛੇਤੀ ਨਾਲ ਚੱਲ, ਗੁਰੂ ਦੇ ਦਰਬਾਰ ਵਿੱਚ ਚੱਲੀਏ, ਆਪਣੀ ਇਸ ਭੁੱਲ ਨੂੰ ਬਖਸ਼ਾ ਲੈ। ਮੂਰਖ ਤੋਤੇ ਵਾਲੇ ਨੂੰ ਆਪਣੀ ਪਤਨੀ ਦੀਆਂ ਗੱਲਾਂ ਕੌੜੀਆਂ ਵੀ ਲੱਗੀਆਂ, ਪਰ ਸਮਝ ਵੀ ਆਉਣ ਲੱਗੀ। ਸਤਿਗੁਰ ਜੀ ਨੇ ਇੱਕ ਕੌਤਕ ਦਿਖਾਉਣਾ ਸੀ, ਕਿਉਂਕਿ ਉਸ ਮੂਰਖ ਤੋਤੇ ਵਾਲੇ ਨੂੰ ਤਾਰਨਾ ਜੋ ਸੀ। ਆਪਣੀ ਪਤਨੀ ਦੇ ਨਾਲ ਬਹੁਤ ਬਹਿਸ ਅਤੇ ਲੜਾਈ ਪਿੱਛੋਂ ਉਹ ਮੰਨ ਗਿਆ ਤੇ ਦੋਹਾਂ ਕੁੜੀਆਂ ਨੂੰ ਵਾਪਸ ਕਰਨ ਦੇ ਵਾਸਤੇ ਤਿਆਰ ਹੋ ਗਿਆ। ਉਸ ਦੀ ਪਤਨੀ ਵੀ ਨਾਲ ਤੁਰ ਪਈ ਤੇ ਕੁੜੀਆਂ ਨੂੰ ਵੀ ਨਾਲ ਤੋਰ ਲਿਆ ਤੇ ਪਤੀ ਨੂੰ ਨਾਲ ਲੈ ਕੇ ਸਾਰੇ ਹੀ ਸੱਚੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹੁੰਚ ਗਏ। ਮੂਰਖ ਤੋਤੇ ਵਾਲੇ ਦੀ ਘਰਵਾਲੀ ਨੇ ਸਾਰੀ ਗੱਲ ਗੁਰੂ ਜੀ ਨੂੰ ਆਪ ਸੁਣਾਈ ਤੇ ਨਾਲ ਹੀ ਦੋਵੇਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਖਿਮਾ ਵੀ ਮੰਗੀ ਤੇ ਕਿਹਾ, ਗੁਰੂ ਜੀ, ਅਸੀਂ ਬਹੁਤ ਵੱਡੇ ਪਾਪੀ ਹਾਂ, ਸਾਡੀਆਂ ਭੁੱਲਾਂ ਨੂੰ ਬਖਸ਼ ਦੇਵੋ, ਮੇਰੇ ਪਤੀ ਨੂੰ ਮਾਫ ਕਰ ਦੇਵੋ, ਇਹ ਬੇਟੀਆਂ ਨੂੰ ਭਾਈ ਹਰਪਾਲ ਦੇ ਘਰ ਭੇਜ ਦੇਵੋ। ਅਸੀਂ ਤੋਤੇ ਦੀ ਕੋਈ ਵੀ ਕੀਮਤ ਨਹੀਂ ਮੰਗਦੇ। ਹੇ ਵਾਹਿਗੁਰੂ, ਸਾਨੂੰ ਬਖਸ਼ ਦੇਵੋ। ਇਹ ਗੱਲ ਸੁਣ ਕੇ ਸਤਿਗੁਰ ਜੀ ਬਹੁਤ ਹੈਰਾਨ ਹੋਏ ਤੇ ਕਹਿਣ ਲੱਗੇ, ਧੰਨ ਹੈ ਭਾਈ ਹਰਪਾਲ ਜੀ। ਇੰਨੇ ਵਿੱਚ ਭਾਈ ਹਰਪਾਲ ਜੀ ਤੋਤੇ ਦਾ ਪਿੰਜਰਾ ਲੈ ਕੇ ਗੁਰੂ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋ ਗਏ। ਉਹ ਗੁਰੂ ਜੀ ਨੂੰ ਬਾਗ ਦੇ ਵਿੱਚ ਲੱਭਦੇ ਰਹੇ, ਪਰ ਗੁਰੂ ਜੀ ਬਾਗ ਵੱਲ ਜਾਂਦੇ ਜਾਂਦੇ ਆਪਣੇ ਆਸਣ ਵੱਲ ਮੁੜ ਆਏ ਸਨ। ਭਾਈ ਹਰਪਾਲ ਗੁਰੂ ਜੀ ਨੂੰ ਬਾਗ ਦੇ ਵਿੱਚ ਲੱਭਦੇ ਰਹੇ, ਇਸੇ ਕਰਕੇ ਉਹਨਾਂ ਨੂੰ ਦੇਰ ਹੋ ਗਈ। ਆਪਣੀ ਭੈਣ ਅਤੇ ਪੁੱਤਰੀ ਨੂੰ ਸਤਿਗੁਰ ਦੀ ਹਜ਼ੂਰੀ ਵਿੱਚ ਬੈਠਿਆਂ ਦੇਖ ਕੇ ਭਾਈ ਹਰਪਾਲ ਬਹੁਤ ਹੈਰਾਨ ਹੋਇਆ। ਗੁਰੂ ਦੇ ਚਰਨਾਂ ਵਿੱਚ ਤੋਤੇ ਵਾਲਾ ਪਿੰਜਰਾ ਰੱਖ ਕੇ ਉਹ ਬੋਲਿਆ, ਹੇ ਗੁਰੂ ਜੀ, ਇਹ ਉਹ ਤੋਤਾ ਹੈ ਜਿਸ ਨੂੰ ਤੁਸੀਂ ਪਸੰਦ ਕਰਦੇ ਸੀ। ਮੈਨੂੰ ਮਾਫ਼ ਕਰਿਓ, ਸੌਦਾ ਕਰਦੇ ਸਮੇਂ ਮੈਨੂੰ ਦੇਰ ਹੋ ਗਈ, ਨਹੀਂ ਤਾਂ ਮੈਂ ਤੋਤਾ ਲੈ ਕੇ ਪਹਿਲਾਂ ਪਹੁੰਚ ਜਾਣਾ ਸੀ। ਭਾਈ ਹਰਪਾਲ ਜੀ ਦਾ ਗੁਰੂ ਜੀ ਦੇ ਪ੍ਰਤੀ ਸਰਧਾ ਅਤੇ ਪ੍ਰੇਮ ਦੇਖ ਕੇ ਸਾਰੀ ਸੰਗਤ ਧੰਨ ਧੰਨ ਕਰ ਉੱਠੀ ਤੇ ਮੂਰਖ ਤੋਤੇ ਵਾਲਾ ਵੀ ਗੁਰੂ ਦਾ ਸਿੱਖ ਬਣ ਗਿਆ। ਭਾਈ ਹਰਪਾਲ ਦੀ ਪੁੱਤਰੀ ਅਤੇ ਭੈਣ ਨੂੰ ਗੁਰੂ ਜੀ ਨੇ ਆਪਣੀਆਂ ਪੁੱਤਰੀਆਂ ਬਣਾ ਲਿਆ ਤੇ ਯੋਗ ਵਰ ਲੱਭ ਕੇ ਗੁਰੂ ਜੀ ਨੇ ਆਪ ਉਹਨਾਂ ਦੇ ਵਿਆਹ ਕੀਤੇ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ।